ਕਿਸਾਨ ਹੈ ਜਿਹੜਾ ਉਹ ਆਪਣੇ ਸੰਘਰਸ਼ ਆਪਣਾ ਪ੍ਰੋਟੈਸਟ ਜ਼ਾਹਰ ਕਰ ਰਿਹਾ ਹੈ ਅਰ ਕਰ ਵੀ ਉਹਨਾ ਮੰਗਾਤੇ ਰਿਹਾ ਜਿਹੜੀਆਂ ਪਹਿਲਾਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਲੇਕਿਨ ਆਪਣੀਆਂ ਇੰਪਲੀਮੈਂਟ ਨਹੀਂ ਕੀਤੀਆਂ ਜੋ ਮਹੂਰੀ ਤਰੀਕੇ ਦੇ ਨਾਲ ਲੋਕਤੰਤਰ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਹੈ ਲੇਕਿਨ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ ਇਹ ਉਹਨਾਂ ਨਾਲ ਪੰਜਾਬ ਦੀ ਸਰਕਾਰ ਦੇ ਨਾਲ ਮਿਲ ਕੇ ਨਜਾਇਜ਼ ਧੱਕਾ ਕਰ ਰਹੀ ਹੈ ਉਹਨਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕ ਰਹੀ ਹੈ ਤੁਸੀਂ ਇਹ ਦੇਖੋ ਕਿ 1 ਸਾਲ ਪਹਿਲਾਂ ਪੂਰਾ 1 ਸਾਲ ਇਹ ਚੱਲਿਆ ਸੰਘਰਸ਼ 750 ਕਿਸਾਨ ਮਾਰਿਆ ਗਿਆ ਲੇਕਿਨ ਕਿਸਾਨਾਂ ਕਰਕੇ ਤਾਂ ਕਿਸੇ ਦੀ ਮੌਤ ਨਹੀਂ ਹੋਈ ਕਿਸਾਨਾਂ ਨੇ ਤਾਂ ਕੋਈ ਗਲਤ ਨਹੀਂ ਕੀਤਾ ਸ਼ਾਂਤਮਈ ਪ੍ਰੋਟੈਸਟ ਕੀਤਾ ਸਰਕਾਰ ਨੇ ਮੰਗਾ ਮੰਨੀਆਂ ਅੱਜ ਤੱਕ ਉਹ ਇੰਪਲੀਮੈਂਟ ਨਹੀਂ ਕੀਤੀਆਂ ਕਿਸਾਨ ਅੱਜ ਜਾਇਜ਼ ਚਾਹੁੰਦੇ ਆ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਕਿ ਉਹ ਮੰਗਾ ਮੰਨਿਆ ਜਾਣ ਇਹਦੇ ਵਿੱਚ ਗਲਤ ਕੀ ਕਰ ਰਹੇ ਆ ਫਿਰ ਉਹਨਾਂ ਨੂੰ ਰੋਕਣ ਦਾ ਕੀ ਮਤਲਬ ਹੈ ਫਿਰ ਉਹਨਾਂ ਤੇ ਅਥਰੂ ਗੈ ਛੱਡਣ ਦਾ ਕੀ ਮਤਲਬ ਹੈ ਫਿਰ ਗੋਲੀਆਂ ਚਲਾਉਣ ਦਾ ਕੀ ਮਤਲਬ ਹੈ ਇਹ ਬਿਲਕੁਲ ਨਜਾਇਜ਼ ਹੋ ਰਹੀ ਹੈ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਇਹ ਜਾਇਜ਼ ਮੰਗਾਂ ਤੁਸੀਂ ਮੰਨੀਆਂ ਹੋਈਆਂ ਤੁਸੀਂ ਇਹਨਾਂ ਨੂੰ ਪੂਰੀਆਂ ਕਰੋ ਨਹੀਂ ਤਾਂ ਇਹ ਜਿਹੜਾ ਸੰਘਰਸ਼ ਹੈ ਪਹਿਲਾ ਮੰਗੂ ਵੱਡੀ ਗਿਣਤੀ ਦੇ ਵਿੱਚ ਹਰ ਬੰਦਾ ਇਸ ਸੰਘਰਸ਼ ਦੇ ਨਾਲ ਹੈ ਅਸੀਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਹਾਂ ਔਰ ਇਹਦੇ ਨਾਲ ਖੜ ਕੇ ਪੂਰੀ ਲੜਾਈ ਲੜਾਂਗੇ ਸਾਨੂੰ ਆਜ਼ਾਦੀ ਨੇ ਜੋ ਸੰਵਿਧਾਨ ਦਿੱਤਾ ਸਾਨੂੰ ਬਾਬਾ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਦਿੱਤਾ ਉਹ ਸਾਨੂੰ ਹੱਕ ਦਿੰਦਾ ਹੈ ਕਿ ਅਸੀਂ ਜਮਹੂਰੀ ਤਰੀਕੇ ਦੇ ਨਾਲ ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਹਾਂ ਫਿਰ ਸਾਡੇ ਰਸਤੇ ਕਿਉਂ ਰੋਕੇ ਜਾ ਰਹੇ ਜੇ ਕਿਸਾਨ ਮਜ਼ਦੂਰ ਜਾਂ ਕੋਈ ਬੰਦਾ ਰਸਤੇ ਰੋਕਦਾ ਹੈ ਤਾਂ ਉਹਦੇ ਤੇ ਪਰਚਾ ਹੋ ਜਾਂਦਾ ਹੈ ਅੱਜ ਸਰਕਾਰ ਨੇ ਹੀ ਰਸਤੇ ਰੋਕਤੇ ਪੱਕੇ ਬੰਦ ਕਰਤੇ ਆ ਤੇ ਕਿਉਂ ਸਾਨੂੰ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਕੀਤਾ ਕਰਨ ਦਿੱਤਾ ਜਾਂਦਾ ਇਹ ਕੇਂਦਰ ਸਰਕਾਰ ਤੇ ਇੱਕ ਪ੍ਰਸ਼ਨ ਚਿੰਨ ਹੈ ਕੀ ਤਾਨਾਸ਼ਾਹੀ ਦਾ ਰਾਜ ਆ ਗਿਆ ਇੱਥੇ ਜਮਹੂਰੀ ਕੋਈ ਰਾਜ ਨਹੀਂ ਹੈ ਕੀ ਤਾਨਾਸ਼ਾਹੀ ਇਸ ਤਰੀਕੇ ਨਾਲ ਵੱਧ ਗਈ ਹੈ ਕਿ ਜੇ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਜਾਂਦਾ ਤਾਂ ਉਹਦੇ ਤੇ ਗੋਲੀਆਂ ਚਲਾਉਣੀਆਂ ਉਹਨੂੰ ਲਾਠੀਆਂ ਚਲਾਉਣੀਆਂ ਅਥਰੂ ਕਹੇ ਚਲਾਉਣੀਆਂ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ ਇਸ ਲਈ ਇਹ ਜਿਹੜਾ ਸੰਘਰਸ਼ ਹੈ ਇਹ ਅੱਗੇ ਵਧੇਗਾ ਇਹ ਉਸ ਦਮ ਤੱਕ ਲੜੇਗਾ ਜਦੋਂ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਤੇ ਹਰ ਪੰਜਾਬੀ ਇਸ ਦਾ ਸਾਥ ਦੇਵੇਗਾ ਇਸ ਤਰ੍ਹਾਂ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਮੰਦਰ ਮਸਜਿਦ ਦੇ ਮਾਮਲੇ ਤੋਂ ਬਾਹਰ ਨਹੀਂ ਆਉਂਦੀ ਉਹ ਸਿਰਫ ਇਹ ਹੈ ਕਿ ਮੰਦਰ ਦੇ ਨਾਮ ਤੇ ਵੋਟਾਂ ਮਿਲ ਜਾਣੀਆਂ ਅਸੀਂ ਫਿਰ ਜਿੱਤ ਜਾਣਾ ਲੇਕਿਨ ਜਿਹੜੇ ਬੇਸਿਕ ਮੁੱਦੇ ਹੈ ਮਹਿੰਗਾਈ ਹੈ ਬੇਰੋਜ਼ਗਾਰੀ ਹੈ ਕਿਸਾਨਾਂ ਦੇ ਮਸਲੇ ਹੈ ਕਿਸਾਨ 2 ਸਾਲ ਪਹਿਲਾਂ ਫੈਸਲਾ ਕਰਕੇ ਆ ਗਏ 2 ਸਾਲ ਉਹਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਦੇ ਸੁੱਤੇ ਰਹੇ ਅੱਜ ਜਦੋਂ ਕਿਸਾਨ ਸੰਘਰਸ਼ ਕਰਦੇ ਆ ਤਾਂ ਉਹਨਾਂ ਦੀ ਕਟਾਈ ਹੋ ਰਹੀ ਹੈ ਵੀ ਤੁਸੀਂ ਸਮੇਂ ਸਿਰ ਲਾਗੂ ਕਿਉਂ ਨਹੀਂ ਕਰਦੇ ਜੋ ਤੁਸੀਂ ਵਾਅਦਾ ਕੀਤਾ ਹੋਇਆ ਤੁਸੀਂ ਐਮਐਸਪੀ ਦਾ ਵਾਅਦਾ ਕੀਤਾ ਸੀ ਕਿ ਅਸੀਂ ਇਹਦਾ ਕਾਨੂੰਨ ਬਣਾਵਾਂਗੇ ਕਿਉਂ ਨਹੀਂ ਬਣਾਉਂਦੇ ਜੀ ਬਾਕੀ ਕਾਨੂੰਨ ਤੁਸੀਂ ਬਣਾਤੇ ਫਿਰ ਤੁਸੀਂ 2500 ਦੇ ਲਗਭਗ ਕੇਸ ਦਰਜ ਕੀਤੇ ਕਿਸਾਨਾਂ ਦੇ ਇੱਕ ਦਾ ਵੀ ਮਸਲਾ ਹੱਲ ਨਹੀਂ ਕੀਤਾ ਆ ਪੰਜਾਬ ਸਰਕਾਰ ਐ ਐਸੀ 750 ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਉੱਥੇ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਸੀ ਕਿਸਾਨ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਜਿਹੜੀਆਂ ਰਹਿ ਗਈਆਂ ਸੀ ਅੱਜ ਤੱਕ ਨਹੀਂ ਇਹਨਾਂ ਨੇ ਦਿੱਤੀਆਂ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਐ ਕਿਉਂ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰਦੀ ਐਸੀ 2 ਲੱਖ ਤੱਕ ਦਾ ਹਰ ਕਿਸਾਨ ਦਾ ਕਰਜ਼ਾ ਮਾਫ਼ ਕੀਤਾ ਤੇ ਕਿਸਾਨ ਤੇ ਪੰਜਾਬ ਸਰਕਾਰ ਜਿਹੜੀ ਮੌਜੂਦਾ ਆਈ ਹੈ ਜਿਹੜੀ ਆਪਣੇ ਆਪ ਨੂੰ ਕਿਸਾਨ ਪੱਕੀ ਦੱਸਦੀ ਸੀ ਉਹਨਾਂ ਦਾ ਉਹ 2 ਲੱਖ ਰੁਪਏ ਨੂੰ ਦੇ ਕਰਜ਼ੇ ਨੂੰ ਅੱਗੇ ਕੱਲ ਨੂੰ ਕਿਉਂ ਨਹੀਂ ਵਧਾਇਆ ਇਹ 5 ਲੱਖ ਤੱਕ ਦਾ ਕਰ ਦਿੰਦੇ ਹੂੰ 2 ਸਾਲ ਹੋ ਗਏ 1 ਰੁਪਿਆ ਕਿਸੇ ਦੇ ਹੱਥ ਤੇ ਨਹੀਂ ਰੱਖਿਆ ਨਾ ਕਿਸੇ ਦਾ ਮੁਆਵਜ਼ਾ ਦਿੱਤਾ ਕਿਸੇ ਚੀਜ਼ ਦਾ ਜੋ ਉਹਨਾਂ ਦੀ ਬਰਬਾਦ ਹੋਈ ਹੈ ਫਸਲ ਇਸ ਲਈ ਇਹ ਸਰਕਾਰ ਜਿਹੜੀ ਦੋਨੋਂ ਸੁੱਤੀਆਂ ਪਈਆਂ ਕਿਸਾਨਾਂ ਦੇ ਮਾਮਲੇ 'ਚ ਆਇਆ ਰਾਹੁਲ ਗਾਂਧੀ ਜੀ ਦਾ ਬੜਾ ਅੱਛਾ ਬਿਆਨ ਆਇਆ ਕਿ ਐਸੀ ਐਮਐਸਪੀ ਗਰੰਟੀ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜਦੋਂ ਕਾਂਗਰਸ ਦੀ ਆਈ ਉਹਨਾਂ ਨੇ 2 ਲੱਖ ਤੱਕ ਦੇ ਕਰਜ਼ੇ ਮਾਫ ਕੀਤੇ ਸਰਦਾਰ ਮਨਮੋਹ ਸਿੰਘ ਨੇ 1 ਲੱਖ 44000 ਕਰੋੜ ਰੁਪਈਆ ਉਸ ਟਾਈਮ ਕਰਜ਼ਾ ਕਿਸਾਨਾਂ ਦਾ ਮਾਫ ਕੀਤਾ ਲੇਕਿਨ ਅੱਜ ਦੀ ਸਰਕਾਰ ਹੈ ਜਿਹੜੀ ਕੇਂਦਰ ਦੀ ਔਰ ਪੰਜਾਬ ਦੀ ਦੋਵੇਂ ਕਿਸਾਨਾਂ ਦੇ ਕਰਜ਼ੇ ਵਾਰਿਸ ਕੋਈ ਗੱਲ ਨਹੀਂ ਕਰਦੀਆਂ ਕਿਸਾਨਾਂ ਦੇ ਮਸਲੇ ਬਾਰੇ ਕੋਈ ਗੱਲ ਨਹੀਂ ਕਰਦੀਆਂ ਆਖਰ ਨੂੰ ਕਿਸਾਨਾਂ ਨੂੰ ਮਜਬੂਰ ਹੋ ਕੇ ਸੰਘਰਸ਼ ਦੇ ਰਾਹ ਤੇ ਦੁਆਰੇ ਤੁਰਨਾ ਪਿਆ ਹੈ ਅਰੇ ਸੰਘਰਸ਼ ਬਹੁਤ ਤਕੜਾ ਹੋਏਗਾ ਇਸ ਲਈ ਸਰਕਾਰ ਇਸ ਤੇ سنجਿਦਗੀ ਨਾਲ ਵਿਚਾਰ ਕਰਕੇ ਇਹ ਮਸਲੇ ਨੂੰ ਤੁਰੰਤ ਹੱਲ ਕਰੇ ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਆਈ ਸੀ ਮੁੱਖ ਪ੍ਰਧਾਨ ਮੰਤਰੀ ਜੀ ਇੱਥੇ ਪੰਜਾਬ ਦੇ ਵਿੱਚ ਆਏ ਸੀ ਉਹ ਵਾਪਸ ਗਏ ਹੈ ਲੇਕਿਨ ਮੈਂ ਉਦੋਂ ਮੁੱਖ ਮੰਤਰੀ ਸੀ ਐਸੀ ਕਿਸਾਨਾਂ ਤੇ ਡਾਂਗਾਂ ਨਹੀਂ ਚਲਾਈਆਂ ਐਸੀ ਗੋਲੀਆਂ ਨੇ ਚਲਾਈਆਂ ਐਸੀ ਸ਼ਾਂਤ ਮੈਤਰੀਕੇ ਨਾਲ ਉਹਨਾਂ ਨੂੰ ਠਾ ਲਿਆ ਕੋਈ ਉਹਨਾਂ ਤੇ ਨਜਾਇਜ਼ ਪਰਚਾ ਨਹੀਂ ਕੀਤਾ ਲੇਕਿਨ ਅੱਜ ਦੀ ਜਿਹੜੀ ਸਰਕਾਰ ਹੈ ਮੈਂ ਮੁੱਖ ਮੰਤਰੀ ਤੇ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਜੀ ਤੁਹਾਡੀ ਧਰਤੀ ਤੇ ਆ ਕੇ ਅੱਜ ਉਹ ਗੋਲੀਆਂ ਚਲਾ ਰਹੀ ਹੈ ਹਰਿਆਣਾ ਦੀ ਸਰਕਾਰ ਅੱਜ ਡਾਂਗਾ ਚਲਾ ਰਹੀ ਹੈ ਕਿੰਨੇ ਸਾਡੇ ਕਿਸਾਨ ਤੇ ਮਜ਼ਦੂਰ ਉਥੇ ਫੱਟੜ ਹੋ ਗਏ ਐ ਤੁਸੀਂ ਕਿੱਥੇ ਸੋਏ ਹੋਏ ਹੋ ਤੁਸੀਂ ਕੀ ਕਰ ਰਹੇ ਹੋ ਕਿਉਂ ਨਹੀਂ ਜਾਗਦੇ ਕਿਉਂ ਨਹੀਂ ਕਿਸਾਨਾਂ ਦੇ ਹੱਕ ਵਿੱਚ ਖੜ੍ਹਦੇ ਕਿਸਾਨ ਲਹੂ ਲੋਹਾਨ ਕੀਤੇ ਪਏ ਐ ਕਿਸਾਨਾਂ ਦਾ ਨਾਲ ਹਸਤਾਲ ਭਰੇ ਪਏ ਐ ਕਿਸਾਨਾਂ ਨੂੰ ਧੂ ਧੂ ਕੇ ਉੱਤੇ ਮਾਰਿਆ ਜਾ ਰਿਹਾ ਐ ਪੰਜਾਬ ਦੀ ਧਰਤੀ ਤੇ ਤੇ ਪੰਜਾਬ ਦੀ ਧਰਤੀ ਤੇ ਆ ਕੇ ਦੂਸਰੇ ਕਿਸ ਤਰ੍ਹਾਂ ਗੋਲੀਆਂ ਚਲਾ ਰਹੇ ਆ ਤੁਹਾਡਾ ਤੁਸੀਂ ਕਿੱਥੇ ਹੋ ਪੰਜਾਬ ਸਰਕਾਰ ਕਿੱਥੇ ਐ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਐ ਤੁਸੀਂ ਕੇਦਰੀ ਬਾਲ ਨਾਲ ਸੈਰਾਂ ਕਰ ਰਹੇ ਹੋ ਤੇ ਇੱਥੇ ਪੰਜਾਬ ਦੇ ਕਿਸਾਨਾਂ ਨੂੰ ਧੂ ਧੂ ਕੇ ਕੁੱਟ ਕੇ ਮਾਰਿਆ ਜਾ ਰਿਹਾ ਐ ਇਸ ਲਈ ਜਾਗੋ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬੂਟਾਂ ਪਾਈਆਂ ਪੰਜਾਬ ਦੇ ਲੋਕਾਂ ਦੇ ਨਾਲ ਅੱਜ ਖੜੋ ਪੰਜਾਬ ਦੀ ਕਿਸੇ ਨੂੰ ਤੁਸੀਂ ਕਹੀ ਜਾਂਦੇ ਮੈਂ ਕਿਸਾਨ ਦਾ ਮੁੰਡਾ ਹਾਂ ਅੱਜ ਕਿਸਾਨ ਦਾ ਮੁੰਡਾ ਦਾ ਭੱਜਿਆ ਹੋਇਆ ਹੈ ਤੇ ਕਿਸਾਨਾਂ ਦੇ ਨਾਲ ਕੀ ਹੋ ਰਿਹਾ ਸੋ ਅੱਜ ਕਿਸਾਨ ਮਜ਼ਦੂਰ ਨੂੰ ਲੋੜ ਹੈ ਕਿ ਉਹਨਾਂ ਨਾਲ ਖੜ ਕੇ ਉਹਨਾਂ ਦੀਆਂ ਮੰਗਾਂ ਕੇਂਦਰ ਤੋਂ ਮਨਵਾਓ ਇੱਕ ਵਾਰ ਮੀਟਿੰਗ ਚਲੇਗੀ ਦੂਈ ਵਾਰ ਮੀਟਿੰਗ ਚ ਨਹੀਂ ਆਏ ਤੁਸੀਂ ਕਿਸੇ ਹੋਰ ਨੂੰ ਭੇਜਤਾ ਕੀ ਗੱਲ ਕੋਈ ਠੀਕ ਨਹੀਂ ਸੀ ਮਜਾਜ ਉਸ ਟਾਈਮ ਆਪਣਾ ਇਸ ਲਈ ਅੱਜ ਜ਼ਰੂਰੀ ਹੈ ਹਰ ਪੰਜਾਬ ਦਾ ਬੰਦਾ ਜਿਹੜਾ ਪੰਜਾਬੀ ਹੈ ਉਹ ਅੱਜ ਕਿਸਾਨਾਂ ਦੇ ਨਾਲ ਖੜੇ ਉਹਨਾਂ ਦੀ ਹਮਾਇਤ ਕਰੇ ਤੇ ਇਹ ਜਿਹੜਾ ਸੰਘਰਸ਼ ਹੈ ਇਸ ਨੂੰ ਅੱਗੇ ਵਧਾਵੇ ਨਾਲ ਹੀ ਮੈਂ ਸਯੁਕਤ ਮੋਰਚੇ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦਿਨ ਸਾਰੇ 20 25 ਰਹਿ ਗਏ ਉਸ ਤੋਂ ਬਾਅਦ ਤਾਂ ਵੋਟਾਂ ਅਨਾਉਂਸ ਹੋ ਜਾਣੀਆਂ ਫੇਰ ਕਿਹੜਾ ਸੰਘਰਸ਼ ਕਿਹੜੀਆਂ ਗੱਲਾਂ ਕਿਹੜੀਆਂ ਮੰਗਾਂ ਪੂਰੀਆਂ ਹੋਣੀਆਂ ਸੋ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਪਹਿਲਾਂ ਬਹੁਤ ਵੱਡੀ ਲੜਾਈ ਦਿੱਤੀ ਹੈ ਇਹਨਾਂ ਕਿਸਾਨਾਂ ਦੀਆਂ ਮੰਗਾਂ ਮੰਨਵਾਈਆਂ ਅੱਜ ਉਹ ਮੰਗਾਂ ਨੂੰ ਪੂਰਾ ਕਰਵਾਉਣ ਦਾ ਟਾਈਮ ਹੈ ਜਿਹੜੇ ਕਿਸਾਨਾਂ ਨੇ ਮੋਰਚਾ ਵਿੱਢਿਆ ਤੁਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਆਪਣੀ ਬਿਉਂਤਬੰਦੀ ਬਣਾ ਕੇ ਇਹਦੇ ਵਿੱਚ ਨਾਲ ਆ ਕੇ ਖੜ੍ਹਜੋ ਨਹੀਂ ਤਾਂ ਇਕੱਲੇ-ਇਕੱਲੇ ਨੂੰ ਕਰਕੇ ਇਹ ਰਗੜ ਦੇਣਗੇ ਇਸ ਲਈ ਸਾਰਿਆਂ ਨੂੰ ਇੱਕ ਜੁੱਟ ਹੋਣ ਦੀ ਲੋੜ ਹੈ ਤੇ ਤਕੜੇ ਹੋ ਕੇ ਆਪਾਂ ਲੜੀਏ ਐਨੀ ਦੇਰ ਕੇਸ ਨੂੰ ਲਮਕਾ ਕੇ ਇਸ ਮਸਲੇ ਨੂੰ ਲਮਕਾ ਕੇ ਪੰਜਾਬ ਦਾ ਸਬਰ ਟੈਸਟ ਨਾ ਕਰੇ ਕੇਂਦਰ ਸਰਕਾਰ ਉਸ ਸਾਡੇ ਸਬਰ ਨੂੰ ਉਛਲਦਾ ਦੇਖ ਰਹੀ ਹੈ ਪੰਜਾਬ ਨੂੰ ਦੁਬਾਰੇ ਉਸ ਪੱਟੀ ਚ ਨਾ ਝੋਕੇ ਜਿੱਥੇ ਤੋਂ ਪੰਜਾਬ ਪਹਿਲਾਂ ਨਿਕਲਿਆ ਹੈ ਪੰਜਾਬ ਨੇ ਬਹੁਤ ਸੰਤਾਪ ਭੋਗ ਲਿਆ ਪੰਜਾਬ ਸ਼ਾਂਤੀ ਪਸੰਦ ਅਮਨ ਪਸੰਦ ਲੋਕ ਐ ਸੀ ਲੇਕਿਨ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਭਾਵੇਂ ਕਿ ਪੰਜਾਬ ਦੀ ਸਰਕਾਰ ਹੈ ਇਹ ਸਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਅੰਦਰ ਜਾਈ ਜਾਂਦੀ ਹੈ ਕਿਸੇ ਤੇ ਐਨਐਸਸੀ ਲਾਤੀ ਕਿਸੇ ਭਾਨੇ ਸਿੱਧੂ ਵਰਗੇ ਦੇ ਪਰਚੇ ਦਰਜ ਕਰਤੇ 4 4 5 5 ਇਹ ਸਾਨੂੰ ਉਕਸਾ ਰਹੀ ਹੈ ਕੇਂਦਰ ਸਰਕਾਰ ਪੰਜਾਬ ਨੂੰ ਉਕਸਾ ਰਹੀ ਹੈ ਨਾ ਡਿਮਾਂਡਾਂ ਮੰਨ ਕੇ ਮਜਬੂਰ ਕਰਦੀ ਹੈ ਸੰਘਰਸ਼ ਦੇ ਰਾਹ ਤੇ ਤੁਰਨ ਲਈ ਫਿਰ ਗੋਲੀਆਂ ਚਲਾ ਕੇ ਫਿਰ ਸਾਨੂੰ ਪੁੱਠੇ ਪਾਸੇ ਤੋਰਨਗੇ ਇਸ ਲਈ ਮਸਲੇ ਨੂੰ ਹੱਲ ਕਰੋ